ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਰੇਸ਼ਨ ਬਲੂ ਸਟਾਰ 1984 ਸਮੇਂ 2 ਜੂਨ 1984 ਨੂੰ ਕੀ ਹੋਇਆ ਸੀ ਤੇ 2 ਜੂਨ 1984 ਨੂੰ ਹਰਮੰਦਰ ਸਾਹਿਬ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਿਆ ਹੋਇਆ ਸੀ ਅਤੇ ਸੰਤ ਜੀ ਤੇ ਉਹਨਾਂ ਦੇ ਨਾਲ ਹੋਰ ਸਿੰਘ ਉਸ ਸਮੇਂ ਕੀ ਕਰ ਰਹੇ ਸੀ ਤੇ ਉਹ ਕਿੱਥੇ ਸੀ ਤੇ 2 ਜੂਨ ਨੂੰ ਇੰਦਰਾ ਗਾਂਧੀ ਨੇ ਦੂਰਦਰਸ਼ਨ ਉੱਪਰ ਦੇਸ਼ ਵਾਸਤੇ ਕੀ ਸੰਦੇਸ਼ ਦਿੱਤਾ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ 2 ਜੂਨ 1984 ਦੇ ਦਿਨ ਦਾ ਸਾਰਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਵੇਖਿਓ ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। 1 ਜੂਨ 1984 ਨੂੰ ਆਰਮੀ ਦੇ ਵੱਲੋਂ ਅੰਮ੍ਰਿਤਸਰ ਵਾਲੇ ਪਾਸੇ ਹਮਲੇ ਕੀਤੇ ਜਾ ਰਹੇ ਸੀ ਤੇ ਸਿੱਖਾਂ ਨੇ ਇਸ ਹਮਲੇ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਪਰ ਇੱਥੇ ਸਰਕਾਰ ਦੀ ਨੀਤੀ ਫੇਲ ਹੋ ਜਾਂਦੀ ਹੈ, ਕਿਉਂਕਿ ਫੌਜ ਦੀ ਇੱਥੇ ਇਹ ਨੀਤੀ ਸੀ ਕਿ ਜਦ ਉਹ ਅੰਮ੍ਰਿਤਸਰ ਵਾਲੇ ਪਾਸੇ ਹਰਮੰਦਰ ਸਾਹਿਬ ਤੇ ਹਮਲੇ ਕਰਨਗੇ ਤਾਂ ਸਿੰਘ ਉਸ ਦਾ ਜਵਾਬ ਦੇਣ ਦੇ ਲਈ ਉਹ ਵੀ ਗੋਲੀਆਂ ਤੋਂ ਹਮਲੇ ਕਰਨਗੇ, ਜਿੱਥੋਂ ਫੌਜ ਨੂੰ ਸਿੱਖਾਂ ਦੇ ਮੋਰਚਿਆਂ ਦਾ ਪਤਾ ਲੱਗ ਸਕੇਗਾ ਅਤੇ ਨਾਲ ਦੇ ਨਾਲ ਉਹਨਾਂ ਦੇ ਹਥਿਆਰਾਂ ਦਾ ਵੀ। ਤੇ ਫੌਜ ਦੇ ਇਸ ਹਮਲੇ ਦੇ ਦੌਰਾਨ ਤਕਰੀਬਨ 32 ਗੋਲੀਆਂ ਸ੍ਰੀ ਦਰਬਾਰ ਸਾਹਿਬ ਤੇ ਲੱਗੀਆਂ ਤੇ 1 ਜੂਨ ਦੀ ਇਸ ਗੋਲਾਬਾਰੀ ਦੇ ਦੌਰਾਨ ਲਗਭਗ 11 ਸ਼ਹਾਦਤਾਂ ਹੋਈਆਂ ਸੀ, ਜਿਨ੍ਹਾਂ ਵਿੱਚ ਬੱਬਰ ਖਾਲਸਾ ਦੇ ਭਾਈ ਮਹਿੰਗਾ ਸਿੰਘ ਬੱਬਰ ਅਤੇ 4 ਸਿੰਘ ਸੀ ਦਮਦਮੀ ਟਕਸਾਲ ਦੇ, ਇੱਕ ਬੀਬੀ ਅਤੇ 5 ਸੰਗਤਾਂ ਦੇ ਵਿੱਚੋਂ ਸਿੰਘ ਸੀ। ਅਤੇ ਜੇਕਰ ਕੁਝ ਸਰੋਤਾਂ ਦੀ ਮੰਨੀ ਜਾਏ ਤੇ ਉਹਨਾਂ ਦੇ ਅਨੁਸਾਰ ਉੱਥੇ ਲਗਭਗ 26 ਸਿੰਘ ਜ਼ਖਮੀ ਹੋਏ ਸੀ ਤੇ 36 ਗੰਭੀਰ ਜ਼ਖਮੀ ਹੋਏ ਸੀ। ਤੇ ਹੁਣ ਅੱਗੇ ਵਧਦੇ ਹਾਂ ਤੇ ਜਾਣਦੇ ਹਾਂ 2 ਜੂਨ ਨੂੰ ਕੀ ਹੋਇਆ ਸੀ। ਗੰਭੀਰ ਗੋਲੀਬਾਰੀ ਤੋਂ ਬਾਅਦ 2 ਜੂਨ 1984 ਦਾ ਦਿਨ ਚੜ੍ਹਦਾ ਹੈ ਤਾਂ ਕੀ ਦੇਖਣ ਨੂੰ ਮਿਲਦਾ ਆ ਕਿ 1 ਜੂਨ ਨੂੰ ਜਿਹੜੀਆਂ ਗੋਲੀਆਂ ਵੱਜੀਆਂ ਸੀ, ਤਾਂ ਕੀ ਵੇਖਣ ਨੂੰ ਮਿਲਦਾ ਆ ਕਿ ਜਿਹੜੀ ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ ਗਈਆਂ ਸੀ, ਉਹਨਾਂ ਤੇ ਸੇਵਾਦਾਰਾਂ ਨੇ ਲਾਲ ਰੰਗ ਦੇ ਨਾਲ ਮਾਰਕ ਕਰਤੇ ਸੀ ਤੇ ਉੱਥੇ ਕੱਲ੍ਹ ਦੀ ਤਰੀਕ ਲਿਖਤੀ ਸੀ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਹੈ ਉਹ ਇਹ ਚੀਜ਼ ਯਾਦ ਰੱਖ ਸਕੇ ਕਿ ਇਸ ਤਰੀਕ ਨੂੰ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਕੀਤੇ ਗਏ ਸੀ। ਤੇ ਉਸ ਸਮੇਂ ਕੁਝ ਧਰਮ ਯੁੱਧਾਂ ਦੇ ਨਾਲ ਸੰਬੰਧਿਤ ਆਗੂਆਂ ਨੇ ਇਹ ਵੀ ਆਖਿਆ ਸੀ ਕਿ ਇਹਨਾਂ ਨਿਸ਼ਾਨਾਂ ਨੂੰ ਹਮੇਸ਼ਾ ਦੇ ਲਈ ਸੰਭਾਲ ਕੇ ਰੱਖਿਆ ਜਾਵੇਗਾ। ਪਰ ਉਹਨਾਂ ਆਗੂਆਂ ਨੂੰ ਇੱਕ ਗੱਲ ਨਹੀਂ ਪਤਾ ਸੀ ਕਿ ਇਹ ਨਿਸ਼ਾਨ ਹਮੇਸ਼ਾ ਦੇ ਲਈ ਸਿੱਖਾਂ ਦੇ ਦਿਲਾਂ ਦੇ ਵਿੱਚ ਛਪ ਜਾਣਗੇ, ਜੋ ਕਦੇ ਵੀ ਮਿਟਾਏ ਨਹੀਂ ਜਾ ਸਕਦੇ। 1 ਜੂਨ 1984 ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗੁਰਸ਼ਰਨ ਸਿੰਘ ਟੌਹੜਾ ਹਰਮੰਦਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਹਾਜ਼ਰ ਨਹੀਂ ਸੀ, ਪਰ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਹਰਮੰਦਰ ਸਾਹਿਬ ਉੱਪਰ ਹਮਲਾ ਕੀਤਾ ਗਿਆ ਹੈ, ਤਾਂ ਉਹ ਦੌੜਦੇ ਹੀ ਅਗਲੇ ਦਿਨ ਉੱਥੇ ਪੁੱਜਦੇ ਨੇ। ਤੇ ਸਾਰੀ ਘਟਨਾ ਸੁਣਨ ਤੋਂ ਬਾਅਦ ਧਰਮ ਯੁੱਧ ਮੋਰਚੇ ਦਾ ਜਿਹੜਾ ਹਰਚਰਨ ਸਿੰਘ ਸੀ, ਉਹ ਫਿਰ ਇੱਕ ਪ੍ਰੈਸ ਨੋਟ ਜਾਰੀ ਕਰਦਾ ਹੈ, ਜੋ ਕੁਝ ਇਸ ਤਰ੍ਹਾਂ ਸੀ ਕਿ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਕਾਂਗਰਸ ਸਰਕਾਰ ਨੇ ਹਮਲਾ ਕਰਵਾ ਕੇ ਸਿੱਖਾਂ ਦੇ ਨਾਲ ਇੱਕ ਧਰਮ ਯੁੱਧ ਛੇੜ ਦਿੱਤਾ ਹੈ ਤੇ ਇਸ ਦੇ ਨਾਲ ਸਰਕਾਰ ਦੀ ਧਰਮ ਨਿਰਪੱਖਤਾ ਦੀ, ਇਸ ਪਖੰਡ ਦੀ ਅਸਲੀਅਤ ਸਾਹਮਣੇ ਆ ਗਈ ਹੈ। ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਲੱਗੀ ਹੋਈ ਇੱਕ ਇੱਕ ਗੋਲੀ ਸੰਸਾਰ ਭਰ ਦੇ ਵਿੱਚ ਵਸਦੇ ਹੋਏ ਸਿੱਖਾਂ ਦੇ ਦਿਲਾਂ ਦੇ ਵਿੱਚ ਲੱਗੀ ਹੈ। ਐਸੇ ਲਈ ਮੈਂ ਸਮੂਹ ਸਿੱਖ ਸਮਾਜ ਤੇ ਸਮੂਹ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਹੁਣ ਖਤਰਾ ਸਾਡੇ ਸਿਰ ਤੇ ਆ ਚੁੱਕਿਆ ਹੈ ਤੇ ਹੁਣ ਸ਼ਹਾਦਤਾਂ ਪਾਉਣ ਦੇ ਲਈ ਤਿਆਰ ਰਹੋ। ਤੇ ਕੁਝ ਐਸੀ ਤਰੀਕੇ ਦਾ ਇੱਕ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਵੀ ਦਿੱਤਾ ਸੀ। ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਤੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਇੱਕ ਮਿਲ ਕੇ ਬਿਆਨ ਜਾਰੀ ਕੀਤਾ ਸੀ, ਜੋ ਕੁਝ ਇਸ ਤਰੀਕੇ ਨਾਲ ਹੈ। ਸ੍ਰੀ ਦਰਬਾਰ ਸਾਹਿਬ ਸਿੱਖ ਕੌਮ ਦਾ ਇੱਕ ਮਹਾਨ ਸਥਾਨ ਹੈ। ਆਰੰਭ ਤੋਂ ਲੈ ਕੇ ਲੱਖਾਂ ਸਿੰਘਾਂ ਨੇ ਇਸ ਦੀ ਪਵਿੱਤਰਤਾ ਦੇ ਲਈ ਆਪਣਾ ਖੂਨ ਡੋਲ੍ਹਿਆ ਹੈ। ਭਾਈ ਦੀਪ ਸਿੰਘ ਜੀ ਨੇ, ਭਾਈ ਮਣੀ ਸਿੰਘ ਜੀ ਨੇ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖੀ। ਪਿਛਲੇ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਸ੍ਰੀ ਦਰਬਾਰ ਸਾਹਿਬ ਨੂੰ ਮਲੀਆਮੇਟ ਕਰਨ ਦੇ ਮਨਸੂਬਿਆਂ ਨੂੰ ਅਮਲੀ ਰੂਪ ਦੇਣ ਦੇ ਲਈ ਕੱਲ੍ਹ ਸੀਆਰਪੀਐਫ ਅਤੇ ਬੀਐਸਐਫ ਦੇ ਫੌਜੀਆਂ ਨੇ ਅੰਨ੍ਹੇਵਾਹ ਗੋਲੀਬਾਰੀ ਕੀਤੀ, ਜਿਸ ਨੇ ਮੁਗਲ ਸਰਕਾਰ ਦੇ ਹਮਲਿਆਂ ਨੂੰ ਵੀ ਪਿੱਛੇ ਛੱਡ ਦਿੱਤਾ। ਦਰਜਨਾਂ ਸਿੰਘਾਂ ਦੀਆਂ ਸੀਆਰਪੀਐਫ ਦੀ ਗੋਲੀਆਂ ਦੇ ਨਾਲ ਹੋਈਆਂ ਪਵਿੱਤਰ ਸ਼ਹਾਦਤਾਂ ਤੇ ਸੁਨਹਿਰੇ ਮੰਦਰ ਦੇ ਉੱਪਰ ਕੀਤੇ ਗਏ ਇਸ ਹਮਲੇ ਸਿੱਖਾਂ ਦੀ ਹੋਂਦ, ਮਾਣ ਮਰਿਆਦਾ ਤੇ ਪਵਿੱਤਰਤਾ ਤੇ ਬਹੁਤ ਘਾਤਕ ਹਮਲਾ ਹੈ। ਇਹ ਚੜ੍ਹਦੀ ਕਲਾ ਦਾ ਸੰਕੇਤ ਹੈ ਕਿ ਕੱਲ੍ਹ ਹਮਲੇ ਸਮੇਂ ਸਿੱਖ ਜਥੇਬੰਦੀਆਂ ਨੇ ਏਕਤਾ ਦਾ ਸਬੂਤ ਦਿੱਤਾ ਸੀ। ਸ਼੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਤੇ ਸਮੂਹ ਖਾਲਸਾ ਪੰਥ ਨੂੰ ਅਸੀਂ ਸੰਚੇਤ ਕਰਦੇ ਹੋਏ ਸਮੂਹ ਸਿੱਖ ਜਗਤ ਤੇ ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਤੇ ਕੀਤੇ ਗਏ ਇਸ ਹਮਲੇ ਦਾ ਜਵਾਬ ਹਰ ਢੰਗ ਨਾਲ ਦੇ ਕੇ ਹਮਲਾਵਰਾਂ ਦਾ ਮੂੰਹ ਭੰਨੋ। ਹੁਣ ਤੁਸੀਂ ਇਸ ਬਿਆਨ ਨੂੰ ਚੰਗੇ ਤਰੀਕੇ ਨਾਲ ਦੇਖੋ। ਇੱਥੇ ਜਥੇਦਾਰ ਸਾਹਿਬ ਨੇ ਵੀ ਫਰਮਾਨ ਦੇ ਦਿੱਤਾ ਸੀ ਕਿ ਤੁਸੀਂ ਹੁਣ ਦੁਸ਼ਮਣਾਂ ਦਾ ਮੂੰਹ ਭੰਨਣਾ ਹੈ ਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੈ। ਤੇ ਇਹ ਗੱਲ ਅਸੀਂ 2 ਜੂਨ 1984 ਦੀ ਕਰ ਰਹੇ ਹਾਂ। 1 ਜੂਨ ਨੂੰ ਜਿਹੜੀ ਭਾਈ ਮੰਜੀ ਸਿੰਘ ਜਗਾਧਰੀ ਵਾਲਾ ਜੀ ਦੀ ਸ਼ਹਾਦਤ ਹੋਈ ਸੀ, ਉਹਨਾਂ ਦਾ ਸੰਸਕਾਰ ਵੀ ਕੀਤਾ ਗਿਆ। ਉਹਨਾਂ ਦੇ ਅੰਤਿਮ ਸੰਸਕਾਰ ਦੇ ਦੌਰਾਨ ਬੱਬਰ ਖਾਲਸਾ, ਸ਼੍ਰੋਮਣੀ ਅਕਾਲੀ ਦਲ, ਐਸਜੀਪੀਸੀ, ਧਰਮ ਯੁੱਧ ਦੇ ਨਾਲ ਸੰਬੰਧਿਤ ਆਗੂ ਤੇ ਖਾਸ ਕਰ ਦਮਦਮੀ ਟਕਸਾਲ ਦੇ ਨਾਲ ਸੰਬੰਧਿਤ ਜਿੰਨੇ ਵੀ ਸਿੱਖ ਸੀ, ਉੱਥੇ ਉਹ ਸਾਰੇ ਦੇ ਸਾਰੇ ਮੌਜੂਦ ਸੀ। ਐਸੀ ਤਰੀਕੇ ਦੇ ਨਾਲ ਉਹਨਾਂ ਦਾ 2 ਜੂਨ ਨੂੰ ਸੰਸਕਾਰ ਕਰ ਦਿੱਤਾ ਗਿਆ। ਤੇ ਦੂਸਰੇ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਤੇ ਜਨਰਲ ਸੁਬੇਗ ਸਿੰਘ ਨੇ ਸਾਰਿਆਂ ਸਿੰਘਾਂ ਨੂੰ ਵੱਖ-ਵੱਖ ਮੋਰਚਿਆਂ ਦੇ ਵਿੱਚ ਤਾਇਨਾਤ ਕਰ ਦਿੱਤਾ ਸੀ ਤੇ 2 ਜੂਨ ਦੇ ਦਿਨ ਇਹੋ ਜਿਹੀਆਂ ਹੀ ਕਾਰਵਾਈਆਂ ਚੱਲਦੀਆਂ ਰਹੀਆਂ। ਤੇ 2 ਜੂਨ ਦੀ ਰਾਤ ਨੂੰ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦੂਰਦਰਸ਼ਨ ਦੇ ਉੱਪਰ ਆਪਣਾ ਇੱਕ ਬਿਆਨ ਦਿੱਤਾ ਤੇ ਇਸ ਬਿਆਨ ਨੂੰ ਜੇਕਰ ਚੰਗੇ ਤਰੀਕੇ ਨਾਲ ਸਮਝਿਆ ਜਾਏ ਤੇ ਇਹ ਪੂਰਾ ਬਿਆਨ ਪੰਜਾਬ ਤੋਂ ਰਿਲੇਟਡ ਹੀ ਸੀ। ਤੇ ਫੈਕਟਸ ਨੂੰ ਕੁਝ ਇਸ ਤਰੀਕੇ ਦੇ ਨਾਲ ਇੰਦਰਾ ਗਾਂਧੀ ਨੇ ਤੋੜਿਆ ਮਰੋੜਿਆ ਕਿ ਲੋਕਾਂ ਨੂੰ ਇਹ ਲੱਗਿਆ ਕਿ ਗਲਤੀ ਤਾਂ ਸਿਰਫ ਪੰਜਾਬ ਦੇ ਲੋਕਾਂ ਦੀ ਹੀ ਹੈ। ਉਸਨੇ ਇਹ ਚੀਜ਼ ਦੱਸੀ ਕਿ ਅਸੀਂ ਤਾਂ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਨੂੰ ਪੂਰਾ ਕਰਨਾ ਚਾਹੁੰਦੇ ਹਾਂ, ਸੈਂਟਰਲ ਸਰਕਾਰ ਇਹ ਚੀਜ਼ ਕਰਨਾ ਚਾਹੁੰਦੀ ਹੈ, ਪਰ ਉਹ ਸਿੱਖ ਹੀ ਨੇ ਜਿਹੜੇ ਉਹਨਾਂ ਦੇ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੇ ਤੇ ਉਹਨਾਂ ਦੀ ਗੱਲ ਵੀ ਨਹੀਂ ਸੁਣਨਾ ਚਾਹੁੰਦੇ। ਪਰ ਇਸ ਬਿਆਨ ਤੋਂ ਬਾਅਦ ਹੀ ਪੰਜਾਬ ਦੇ ਗਵਰਨਰ ਬੀਡੀ ਪਾਂਡੇ ਦਾ ਇੱਕ ਬਿਆਨ ਆਉਂਦਾ ਹੈ ਦੂਰਦਰਸ਼ਨ ਦੇ ਉੱਪਰ ਹੀ, ਪੰਜਾਬ ਦੇ ਉੱਪਰ ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ ਜਾਏ। 2 ਜੂਨ 1984 ਦੀ ਰਾਤ ਨੂੰ ਉੱਥੇ ਰਾਸ਼ਟਰਪਤੀ ਰਾਜ ਲਾ ਦਿੱਤਾ ਗਿਆ ਤੇ ਪੰਜਾਬ ਨੂੰ ਫੌਜ ਦੇ ਹਵਾਲੇ ਕਰ ਦਿੱਤਾ ਗਿਆ। ਤੁਹਾਨੂੰ ਇਹ ਦੱਸ ਦਿੱਤਾ ਜਾਏ ਕਿ 2 ਜੂਨ ਦੀ ਰਾਤ ਨੂੰ ਵੀ ਸਿੱਖ ਆਪਣੇ ਮੋਰਚਿਆਂ ਨੂੰ ਪੱਕੇ ਕਰਨ ਤੇ ਲੱਗੇ ਹੋਏ ਸੀ। ਤੇ 2 ਜੂਨ ਦੇ ਦਿਨ ਵੀ ਸੰਗਤਾਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆ ਰਹੀਆਂ ਸੀ। ਅਗਲੀ ਵੀਡੀਓ ਦੇ ਵਿੱਚ ਅਸੀਂ 3 ਜੂਨ ਤੇ 4 ਜੂਨ ਦੇ ਦਿਨ ਵਾਪਰੀਆਂ ਹੋਈਆਂ ਘਟਨਾਵਾਂ ਬਾਰੇ ਗੱਲ ਕਰਾਂਗੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਵੀਡੀਓ ਬਾਰੇ ਆਪਣੇ ਕੀਮਤੀ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।